ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਟ ਵਾਲੀ ਗਲੀ ਅੰਮ੍ਰਿਤਸਰ ਦੇ ਨਜ਼ਦੀਕ ਹੀ ਹੈ, ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਤੇ ਦੂਸਰਾ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੀ ਹੈ, ਸ਼ਹੀਦਾਂ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਇੱਕ ਭੈਣ ਆਈ ਆ, ਉਹਦੀ ਲੜਕੀ ਕੀ ਨਾਂ?
ਨਵਨੀਤ ਕੌਰ।
ਨਵਨੀਤ ਕੌਰ, ਜਿਹਨੇ ਇੱਥੇ ਕੋਰਟ ਮੈਰਿਜ ਕਰਵਾਈ। ਉਹ ਇੱਥੋਂ ਦਾ ਜਿਹੜਾ ਮਤਾਬ ਸਿੰਘ ਗ੍ਰੰਥੀ ਬਣਿਆ ਵਾ, ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ, ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਉੱਤੇ ਰਿਹਾਇਸ਼ ਕੀਤੀ ਹੈ ਤੇ ਕੋਈ ਸਤਿਗੁਰਾਂ ਦਾ ਸਤਿਕਾਰ ਨਹੀਂ ਆ। ਪਰ ਆਹ ਜਿਹੜਾ ਸਰਟੀਫਿਕੇਟ ਜਾਅਲੀ ਦਿੱਤਾ ਗਿਆ ਹੈ। ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ 2 ਨੰਬਰ 'ਚ ਪੈਸਿਆਂ ਦੀ ਖਾਤਰ। 3000, 4000, 5000 ਵੀ ਮੰਗ ਲੈਂਦਾ। ਇੱਕ ਲੜਕੀ ਹੋਰ ਆਈ ਆ ਜਿਹੜੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਆ, ਉਹਦਾ ਵੀ ਘਰ ਉਜੜਿਆ ਹੈ। ਪਹਿਲਾਂ ਲੋਕ ਕੋਰਟ ਮੈਰਿਜ ਵਾਸਤੇ, ਕੋਰਟ ਦਾ ਦਰਵਾਜ਼ਾ ਖੜਕਾਉਣ ਵਾਸਤੇ ਜਾਅਲੀ ਸਰਟੀਫਿਕੇਟ ਲੈ ਲੈਂਦੇ ਆ ਤੇ ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਆਏ ਆ ਤੇ ਕਿਹਾ ਕਿ ਜਿਹੜੇ ਇਦਾਂ 2 ਨੰਬਰ ਦੇ ਵਿੱਚ ਵਿਆਹ ਕਰ ਰਹੇ ਨੇ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਵੀ ਕਰਦੇ ਹਾਂ ਕਿ ਇਹ ਜਿਹੜੇ ਸ਼ਹਿਰਾਂ ਦੇ ਵਿੱਚ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ, ਕੋਈ ਚੰਡੀਗੜ੍ਹ ਬੈਠਾ, ਕੋਈ ਜਲੰਧਰ ਬੈਠਾ ਹੈ, ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਉਡਾਓ। ਇਹ ਬੇਨਤੀ ਆ, ਲੇਖਾ ਦੇਣਾ ਪੈਣਾ, ਮਾਇਆ ਨਾਲ ਨਹੀਂ ਜਾਂਦੀ ਵੇਖੀ। ਤੁਸੀਂ ਮਾਇਆ ਦੀ ਖਾਤਰ ਲੋਕਾਂ ਦੇ ਘਰ ਉਜਾੜ ਰਹੇ ਜੇ, ਮਾਇਆ ਇੱਥੇ ਰਹਿ ਗਈ ਆ, ਨਾ ਸਾਡੇ ਬਜ਼ੁਰਗਾਂ ਨੇ ਖੜੀ ਤੇ ਨਾ ਹੀ ਖੜਨੀ ਆ। ਤੇ ਨਾ ਇਦਾਂ ਕਰੋ, ਗੁਰੂ ਦੀ ਮਰਜ਼ਾਦਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਕੰਮ ਕਰਨ ਵਾਲਿਓ, ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ। ਇਹ ਮਰਜ਼ਾਦਾ ਦੀਆਂ ਤੁਸੀਂ ਧੱਜੀਆਂ ਉਡਾ ਰਹੇ ਜੇ। ਆਹ ਜਿਹੜੀ ਭੈਣ ਆਈ ਆ, ਜਿਹਦਾ ਘਰ ਉਜੜਿਆ, ਜਿਹੜੀ ਲੜਕੀ ਨੂੰ ਚਾਵਾਂ ਦੇ ਨਾਲ ਜੰਮਿਆ, ਪਾਲਿਆ, ਵੱਡਿਆਂ ਕੀਤਾ, ਪੜ੍ਹਾਇਆ ਲਿਖਾਇਆ ਤੇ ਘਰੋਂ ਤੋਰਨਾ ਸੀ, ਘਰੋਂ ਤੋਰਨਾ ਸੀ ਚਾਵਾਂ ਦੇ ਨਾਲ, ਉਹ ਅੱਜ ਦਰ ਦਰ ਤੇ ਧੱਕੇ ਖਾਂਦੇ ਫਿਰ ਰਹੇ ਆ। ਤੇ ਮੇਰੀ ਬੇਨਤੀ ਆ ਵਕੀਲਾਂ ਅਗਾੜੀ ਵੀ ਹੱਥ ਜੋੜ ਕੇ, ਵਕੀਲ ਸਾਹਿਬ, ਜੇ ਤੁਹਾਨੂੰ ਕੋਈ ਕਲਮ ਦੇਤੀ ਆ, ਤੁਸੀਂ ਪੜ੍ਹਾਈ ਕੀਤੀ ਆ, ਇਹ ਕੰਮ ਨਾ ਕਰੋ। ਮੇਰੀ ਬੇਨਤੀ ਆ, ਇਹ ਮਾਇਆ ਦੀ ਖਾਤਰ, ਮਾਇਆ ਤੇ ਰਹਿ ਜਾਣੀ ਇੱਥੇ। ਤੁਹਾਨੂੰ ਜੇ ਕਲਮ ਦਿੱਤੀ ਆ, ਜਿਹੜੇ ਇਦਾਂ ਭੱਜ ਕੇ ਘਰੋਂ ਆਣ ਕੇ ਕੋਰਟਾਂ ਵਿੱਚ ਵਿਆਹ ਕਰਾਉਂਦੇ ਆ, ਉਹਨਾਂ ਦੇ ਬਿਲਕੁਲ ਨਾ ਕਰਾਓ, ਨਾ ਕਰਾਓ। ਮੇਰੀ ਬੇਨਤੀ ਆ ਹੱਥ ਜੋੜ ਕੇ।
ਬਾਬਾ ਜੀ, ਹੁਣ ਪੁਲਿਸ ਪ੍ਰਸ਼ਾਸਨ ਨਾਲ ਆਈ ਹੈ, ਤਾਲਾ ਲੱਗਾ, ਕੀ ਅਗਲਾ ਸਟੈਪ ਕੀ ਹੈ ਜੀ ਤੁਹਾਡਾ?
ਵੇਖੋ, ਪ੍ਰਸ਼ਾਸਨ ਆਇਆ, ਇਹਨਾਂ ਨੇ ਹੁਣੇ ਫੋਨ ਕਰਕੇ ਸੱਦ ਲੈਣਾ, ਤਾਲੇ ਖੁੱਲ ਜਾਣੇ ਆ, ਤਾਲੇ ਵੀ ਖੁੱਲ ਜਾਣੇ, ਸਭ ਕੁਝ ਹੋ ਜਾਣਾ, ਤੁਹਾਡੇ ਸਾਹਮਣੇ ਹੋਣਾ ਵਾ। ਓਨੇ ਚਿਰ ਅਸੀਂ ਜਾਣਾ ਨਹੀਂ ਆ ਜਿੰਨੇ ਚਿਰ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਭਾਏ। ਇੱਕ ਮੈਂ ਹੋਰ ਬੇਨਤੀ ਕਰਦਾ, ਮੈਂ ਵਿਜੇ ਸਿੰਘ ਨੂੰ ਫੋਨ ਕੀਤਾ, ਜਿਹੜਾ ਸਕੱਤਰ ਹੈ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ 'ਚ। ਮੈਂ ਉਹਨੂੰ ਫੋਨ ਕੀਤਾ ਕਿ ਭਾਈ ਸਾਹਿਬ ਜੀ, ਮੁਲਾਜ਼ਮ ਭੇਜੋ ਇੱਥੇ, ਨਾਲ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਆਰਾਮ ਸਾਹ ਸੁਭਾਏਮਾਨ ਕਰਨੇ ਆ। ਉਹ ਆਂਦੇ ਪਹਿਲਾਂ ਐਪਲੀਕੇਸ਼ਨ ਭੇਜੋ ਤੇ ਜਾਓ ਪ੍ਰਸ਼ਾਸਨ ਨੂੰ ਤੁਸੀਂ ਦੱਸ ਦਿਓ ਫਲਾਣੇ ਥਾਂ ਇਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਪ੍ਰਸ਼ਾਸਨ ਤੁਰੰਤ ਉਸੇ ਵੇਲੇ ਪਹੁੰਚ ਜਾਂਦਾ। ਤੇ ਇਹ ਆਂਦੇ ਪਹਿਲਾਂ ਐਪਲੀਕੇਸ਼ਨ ਦਿਓ ਤੇ ਫਿਰ ਜਾਣਾ ਸੀ। ਤੇ ਸਾਨੂੰ ਕੋਈ ਵੀ ਦੱਸੇ, ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਗੁਰੂ ਦੀ ਕਿਰਪਾ ਨਾਲ ਉੱਥੇ ਪਹੁੰਚ ਜਾਂਦੇ ਆ, ਜਿੱਥੇ ਕੋਈ ਬੇਅਦਬੀ ਕਰਨ ਦਿਆ ਜਾਂ ਕਰਨ ਹੋਈ ਹੁੰਦੀ ਹੈ। ਵੀ ਬੇਨਤੀ ਹੈ ਮੇਰੀ ਸਿੱਖ ਕੌਮ ਨੂੰ, ਇਹਨਾਂ ਲੋਕਾਂ ਕੋਲੋਂ ਇਹ ਜਿਹੜੇ ਘਰਾਂ 'ਚ ਗੁਰੂ ਗਰੰਥ ਸਾਹਿਬ ਪ੍ਰਕਾਸ਼ ਕਰਕੇ ਬੈਠੇ ਆ, ਸਾਡਾ ਨੰਬਰ ਨੋਟ ਕਰ ਲਓ 98152 13317, ਤੇ ਇਹ ਦੱਸੋ ਕਿੱਥੇ ਕਿੱਥੇ ਲੋਕ ਇਦਾਂ ਦੇ ਕਰਮ ਕਰ ਰਹੇ ਨੇ ਮਾਇਆ ਦੀ ਖਾਤਰ, ਜਿਹੜੇ ਲੋਕਾਂ ਦੇ ਕੋਰਟ ਮੈਰਿਜ ਵਾਸਤੇ ਜਾਲੀ ਸਰਟੀਫਿਕੇਟ ਦਿੰਦੇ ਆ। ਇਹ ਸਾਡੇ ਕੋਲ ਆਏ ਪ੍ਰੂਫ, ਅਸੀਂ ਕਦੀ ਵੀ ਇਹ ਬੰਦੇ ਦਾ ਲਿਹਾਜ਼ ਨਹੀਂ ਕਰਾਂਗੇ। ਪ੍ਰਸ਼ਾਸਨ ਨਾਲ ਆਇਆ ਵਾ, ਕਾਨੂੰਨ ਨੂੰ ਹੱਥ 'ਚ ਨਹੀਂ, ਕਾਨੂੰਨ ਨਾਲ ਲਵਾਂਗੇ। ਜੇ ਤੇ ਪ੍ਰਸ਼ਾਸਨ ਪੂਰਾ ਇੱਥੇ ਬਣਦਾ ਸਕੰਜਾ ਕੱਸ ਦੇਵੇਗਾ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ, ਕਿਉਂਕਿ ਇੱਥੇ ਗੁਰੂ ਗਰੰਥ ਸਾਹਿਬ ਪ੍ਰਕਾਸ਼ ਕਰਕੇ ਹੋਰ ਵੀ ਵੇਖਦੇ ਕੀ ਕੀ ਕਰ ਰਿਹਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਜੇ ਆਪਣਾ ਤੇ ਅੱਜ ਇੱਥੇ ਅੰਮ੍ਰਿਤਸਰ ਰੋਡ
ਮੇਰਾ ਹਰਪਿੰਦਰ ਕੌਰ।
ਵਾਹਿਗੁਰੂ ਜੀ ਕਾ
ਤੇ ਪਹੁੰਚੇ ਹੋ,
ਹਾਂਜੀ, ਮੇਰਾ 2 ਨੰਬਰ 'ਚ ਇਹਨੇ ਮੇਰੀ ਬੇਟੀ ਦਾ ਵਿਆਹ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਥੇਬੰਦੀਆਂ ਇਹ ਫੱਟ ਵਾਲੀ ਗਲੀ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਪੈਂਦੀ ਆ, ਇਹਨੂੰ ਬੀਟੀਯੂ ਥਾਣਾ ਪੈਂਦਾ ਹੈ।
ਹਾਂ, ਸਰਟੀਫਿਕੇਟ ਡੁਪਲੀਕੇਟ ਕੱਟ ਕੇ ਦਿੱਤਾ, ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ। ਹਾਂ, ਮਹੀਨਾ ਹੋ ਗਿਆ ਕੁੜੀ ਘਰੋਂ ਗਏ ਪਿਆ, 3 ਫਰਵਰੀ ਨੂੰ ਕੀਤਾ ਇਹਨੇ।
ਅਸੀਂ ਜਦੋਂ ਆਏ ਸਾਂ ਪ੍ਰਸ਼ਾਸਨ ਤੇ ਪ੍ਰਸ਼ਾਸਨ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦਾ ਕੋਈ
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੋਂ ਵਿਆਹ?
ਸਾਨੂੰ ਥੋੜਾ ਥੋੜਾ ਥਾਣੇ 'ਚ ਮਿਲਦਾ, ਪ੍ਰੂਫ ਮਿਲਦਾ ਗਿਆ ਕਿ ਉਹ ਉੱਥੇ ਤੁਹਾਡੀ ਬੇਟੀ ਦਾ ਵਿਆਹ ਹੋ ਚੁੱਕਾ।
ਮੁਲਾਜ਼ਮ ਕੋਈ ਨਹੀਂ। ਜਦੋਂ ਅਸੀਂ ਉੱਥੇ ਵਿਜੇ ਸਿੰਘ ਸਕੱਤਰ ਨਾਲ ਗੱਲ ਕੀਤੀ ਹੈ, ਉਹ ਕਹਿੰਦਾ ਸਾਨੂੰ ਪਹਿਲਾਂ ਲਿਖਤੀ ਦੇ ਕੇ ਜਾਓ।
ਹਾਂਜੀ, ਸਾਨੂੰ ਥਾਣੇ ਵਾਲਿਆਂ ਸਰਟੀਫਿਕੇਟ ਖੜ ਕੇ ਦਿੱਤਾ ਕਿ ਅੱਜ ਇੱਥੋਂ ਹੋਇਆ।
ਪ੍ਰਸ਼ਾਸਨ ਕਹਿੰਦਾ ਸਾਨੂੰ ਫੋਨ ਕਰ ਦਿਓ ਜਿੱਥੇ ਕੋਈ ਬੇਅਦਬੀ ਕਰ ਰਿਹਾ ਜਾਂ
ਤੁਸੀਂ ਸਿੱਖ ਜਥੇਬੰਦੀਆਂ ਕੋਲ ਇਨਸਾਫ ਲਈ ਗਏ ਸੀ ਬਾਅਦ 'ਚ?
ਹਾਂਜੀ, ਇਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਾਲ ਕੀਤੀ, ਇਹਨਾਂ ਨੂੰ ਅਸੀਂ ਆਖਿਆ ਇਹਨਾਂ ਇਨਸਾਫ ਕਰ ਦੇਣਾ ਸਾਡਾ।
ਕੀਤੀ ਹੈ, ਤੇ ਪ੍ਰਸ਼ਾਸਨ ਉਸ ਵੇਲੇ ਪਹੁੰਚ ਜਾਂਦਾ, ਤੇ ਜਿਨ੍ਹਾਂ ਦੀ ਡਿਊਟੀ ਬਣਦੀ ਆ ਉਹ ਕਹਿੰਦੇ ਪਹਿਲਾਂ ਐਪਲੀਕੇਸ਼ਨ ਦਿਓ, ਫਿਰ ਅਸੀਂ ਵੈਰੀਫਾਈ ਕਰਾਂਗੇ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ? ਪ੍ਰਸ਼ਾਸਨ ਇੱਥੇ ਆਇਆ ਵੀ ਪਰ ਉਹ ਘਰ ਨਹੀਂ ਹੈਗੇ ਜੀ।
ਇੱਥੇ 177 ਵਿਆਹ ਕਰ ਦਿੱਤੇ ਆ ਇਸ ਬੰਦੇ ਨੇ, ਜਿਹੜੇ ਲੜਕੀਆਂ ਘਰੋਂ ਭੱਜ ਕੇ ਆ ਜਾਂਦੀਆਂ ਦੋ ਨੰਬਰ ਦੇ ਵਿੱਚ, ਜਾਲੀ ਸਰਟੀਫਿਕੇਟ ਦੇ ਦੇ ਰਿਹਾ ਵਾ, ਅੰਦਰ ਗੁਰੂ ਗਰੰਥ ਸਾਹਿਬ ਪ੍ਰਕਾਸ਼ ਕੀਤਾ ਵਾ।
ਅਸੀਂ ਇਹਨੇ ਦੋ ਨੰਬਰੀ ਦੇ ਵਿਆਹ ਬੰਦ ਕੀਤੇ ਜਾਣ, ਦੋ ਨੰਬਰੀ ਦੇ ਵਿਆਹ ਨਹੀਂ ਹੋਣੇ ਚਾਹੀਦੇ। ਇਹ ਪੈਸੇ ਲੈ ਕੇ ਬਾਬਾ ਵਿਆਹ ਕਰੀ ਜਾਂਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਡਿਆ ਅੰਦਰ ਰੱਖ ਕੇ। ਲਾਗੇ ਬਾਥਰੂਮ ਬਣਾਇਆ, ਲਾਗੇ ਗੁਰੂ ਗ੍ਰੰਥ ਸਾਹਿਬ ਰੱਖਿਆ, ਬੇਅਦਬੀ ਕਰਨ ਡਿਆ ਇਹ।
ਪ੍ਰਸ਼ਾਸਨ ਕਾਰਵਾਈ ਕਰਨ ਨੂੰ ਤਿਆਰ ਵਾ, ਪਰ ਸ਼੍ਰੋਮਣੀ ਕਮੇਟੀ ਸ੍ਰੀ ਅਕਾਲ ਤਖਤ ਜ਼ਿੰਮੇਵਾਰੀ ਕਰਨ ਨੂੰ ਤਿਆਰ ਨਹੀਂ।
ਦੋ ਨੰਬਰੀ ਦੇ ਵਿਆਹ ਲੋਕਾਂ ਦੇ ਧੀਆਂ ਨੂੰ, ਜਵਾਨਾਂ ਨੂੰ ਦੋ ਨੰਬਰੀ ਦੇ ਵਿਆਹ ਕਰਕੇ ਤੇ ਇੱਥੋਂ ਕੱਲੀ ਜਾਣ ਡਿਆ।
ਜੇਕਰ ਇਹਨਾਂ ਨੇ ਸਖਤ ਹਦਾਇਤਾਂ ਕੀਤੀ।
ਹਾਂਜੀ।
ਹਾਂਜੀ, ਖੜਾ ਰੱਖੋ ਫਰੇਮ ਯਾਰ, ਥੱਲੇ ਕਰ ਲਓ। ਕੀ ਮਾਮਲਾ? ਉੱਪਰ ਕਰ ਲਓ ਆਈਡੀ ਥੋੜੀ ਦੌੜ ਕਰਨੀ ਫਿਰ ਦੌੜ ਕੱਟਣੀ ਨਹੀਂ।
ਮਾਮਲਾ ਇਹ ਹੈ ਜੀ, ਅੱਜ ਸਾਨੂੰ ਨਾ ਕੰਪਲੇਂਟ ਮਿਲੀ ਸੀ, ਬਾਬਾ ਬਲਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ ਵੀ ਇੱਥੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਆ, ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ। ਉਸ ਸੰਬੰਧੀ ਅਸੀਂ ਆਏ ਆ, ਮੌਕਾ ਦੇਖਿਆ ਜੀ, ਕੁੰਡਾ ਖੁਲਾਇਆ, ਆਪ ਤਾਂ ਹੈ ਨਹੀਂ ਮਹਿਤਾਬ ਸਿੰਘ ਜੀ ਉਹਨੇ।
ਅੱਛਾ ਜੀ।
ਅਫਸਰਾਂ ਦੇ ਨੋਟਿਸ ਲਿਆਂਦਾ ਆਪਾਂ, ਅਫਸਰ ਆ ਰਹੇ ਨੇ ਸਾਡੇ ਕੋਲ।
ਕਿੰਨੇ ਕੁ ਵਿਆਹ ਇਹਨੇ ਕਰਾ ਦਿੱਤੇ ਭਾਜੀ, ਉਹ ਪਤਾ ਲੱਗਾ
ਜੋ ਇਸ ਕੁਛ
ਕੁਝ ਅੰਦਰੋਂ ਕੀ ਮਿਲਿਆ?
ਅੰਦਰੋਂ ਕੀ ਮਿਲਿਆ?
ਨਹੀਂ, ਕੋਈ ਰਜਿਸਟਰ ਮਿਲਿਆ ਜਿਹਨਾਂ ਦਾ ਕੋਈ, ਇਹਨਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ,
ਉੱਤੇ ਵਿਆਹ ਲਿਖੇ ਹੋਏ ਉੱਤੇ ਕਹਿੰਦੇ 104 ਵਿਆਹ ਕਰਾਏ।
ਕੁਛ ਨਹੀਂ ਲਿਖ।
ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ, ਬਰਾਮਦ ਹੋਏ?
ਨਹੀਂ ਜੀ। ਹੈਲੋ, ਹਾਂ ਦੰਦਰ, ਨਹੀਂ ਮੈਂ ਇੱਥੇ ਹੀ, ਇੱਥੇ ਮੌਕੇ 'ਤੇ ਹਾਂ।
ਅੱਛਾ, ਤੇ ਹੁਣ ਕਾਰਵਾਈ ਕੀ ਕਰਨ ਚੱਲੇ ਅਸੀਂ? ਕੋਈ ਕਰਨ ਚੱਲੇ ਕਾਰਵਾਈ?
ਤਸਦੀਕ ਕਰਦੇ ਹਾਂ ਜੀ, ਅਫਸਰਾਂ ਨੂੰ ਦੱਸਤਾ ਗੁਰੂ ਗ੍ਰੰਥ ਸਾਹਿਬ ਬਾਬਾ ਬਲਵੀਰ ਸਿੰਘ ਉਹਨੇ ਕਹਿੰਦੇ ਆ ਵੀ
ਅੱਛਾ, ਜਿਹੜੀਆਂ ਦੋ ਤਿੰਨ ਫੈਮਲੀਆਂ ਆਈਆਂ ਹੋਈਆਂ ਨੇ, ਜਿਹੜੇ ਸਰਟੀਫਿਕੇਟ ਹੱਥ 'ਚ ਫੜੇ ਉਹਨਾਂ ਨੇ, ਕਹਿੰਦੇ ਵੀ ਸਾਡਾ ਜਾਲੀ ਵਿਆਹ ਕਰਾਇਆ ਵਾ, ਉਹ ਦੇਖੇ ਨਹੀਂ ਆ?
ਨਹੀਂ, ਮੈਂ ਨਹੀਂ ਦੇਖਿਆ ਅਜੇ ਤੱਕ, ਨਾ ਮੇਰੇ ਕੋਲ ਆਏ ਆ, ਮੇਰੇ ਕੋਲ ਸਿਰਫ ਕੰਪਲੇਂਟ ਆਈ ਆ, ਕੰਪਲੇਂਟ ਕਰਕੇ ਮੈਂ ਆਇਆ।
ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿਵੇਂ ਮਹਾਰਾਜ ਦੇ ਸਰੂਪ ਦਾ ਆਸਣ ਜਿੱਥੇ ਹੋਣਾ ਚਾਹੀਦਾ ਉਸ ਉਵੇਂ ਦੀ ਜਗ੍ਹਾ ਨਹੀਂ ਬਣਾਈ ਗਈ?
ਇਹ ਤਾਂ ਦੇਖੋ ਜੀ, ਗਲੀ ਵਾਲਿਆਂ ਨੂੰ ਵੀ ਚਾਹੀਦਾ ਸੀ, ਬੇਸ ਤਾਂ ਨਹੀਂ ਲੱਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ,
ਲਾਗੇ ਫਲੱਸ਼ ਹੈ ਲਾਗੇ ਹੀ,
ਹੂੰ ਹੂੰ
ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ, ਪਰ ਗਲੀ ਮੁਹੱਲੇ ਵਾਲਿਆਂ ਨੂੰ ਵੀ ਕੰਪਲੇਂਟ ਕਰ ਦੇਣੀ ਚਾਹੀਦੀ ਵੀ ਇੱਥੇ ਕੋਈ ਬੰਦਾ ਰਹਿ ਕੇ ਪ੍ਰਕਾਸ਼ ਕਰਕੇ ਇਹ ਕੰਮ ਕਰ ਰਿਹਾ।
ਬਿਲਕੁਲ
ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ।
ਹਾਂ ਹਾਂਜੀ, ਪਰ ਇਹ ਜਦੋਂ ਅਸੀਂ ਆਏ ਹਾਂ, ਮੌਕਾ ਕੀ ਦੇਖਿਆ, ਕੰਟਰੋਲ ਹੇਠ ਹੈ, ਪਰ ਇਹ ਜੋ ਇਹਨਾਂ ਨੇ।
ਗਲਤ ਹੋ ਰਿਹਾ ਸੀ। ਹਾਂ ਬਿਲਕੁਲ।